ਅੱਜ ਭਵਾਨੀਗੜ੍ਹ ਗਊਸ਼ਾਲਾ ਵਿਖੇ ਸਮੂਹ ਸੰਗਤ ਦੀ ਫਸਲ ਅਤੇ ਸਰਬੱਤ ਦੇ ਭਲੇ ਅਤੇ ਵਪਾਰ ਕਾਰੋਬਾਰ ਲਈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਵਿੱਤਰ ਬਾਣੀ ਦਾ ਪਾਠ ਕਰਾ ਕੇ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ। ਇਸ ਦੌਰਾਨ ਗਊਸ਼ਾਲਾ ਵਿਖੇ ਤੂੜੀ ਵਾਸਤੇ ਤੇ ਗਊਆਂ ਵਾਸਤੇ ਦੋ ਸ਼ੈੱਡ ਬਣਾਏ ਜਾ ਰਹੇ ਨੇ। ਉਹਨਾਂ ਵਾਸਤੇ ਉਹਨਾਂ ਵੱਲੋਂ ਬੇਨਤੀ ਕੀਤੀ ਕਿ ਆਪਣੀ ਨੇਕ ਕਮਾਈ ਵਿੱਚੋਂ ਦੋਨਾਂ ਸ਼ੈੱਡਾਂ ਵਾਸਤੇ ਦਾਨ ਪੁੰਨ ਕਰਕੇ ਭਾਗੀ ਬਣੋ। ਇਸ ਦੌਰਾਨ ਵੱਖ-ਵੱਖ ਪਾਰਟੀਆਂ ਦੇ ਆਗੂ ਸਾਹਿਬਾਨ ਵੀ ਪਹੁੰਚੇ ਹੋਏ ਸਨ। ਰਿਪੋਰਟ ਰਾਜ ਖੁਰਮੀ, ਭਵਾਨੀਗੜ੍ਹ। ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਜੀ।
ਪਾਣੀ ਲਿਆ ਰਹੇ ਨੇ। ਜਿੱਥੋਂ ਲੰਘਦੇ ਸੀ, ਰਾਹ ਦੇ ਵਿੱਚ ਜੁਲਾਹੀ ਦੀ ਖੱਡੀ ਸੀ, ਜੁਲਾਹੇ ਦੀ। ਪਹਿਲੇ ਸਮੇਂ ਕੇ ਖੱਦਰ ਬੁਣਿਆ ਜਾਂਦਾ ਸੀ। ਜੋ ਜੁਲਾਹਾ ਸੀ ਉੱਥੇ ਖੱਦਰ ਬੁਣਿਆ ਕਰਦਾ ਸੀ। ਉਸ ਕੁੰਭਲ ਦੇ ਵਿੱਚ ਗੁਰੂ ਪ੍ਰਸਾਦ ਸੰਗਤ ਜੀ ਅਮਰਦਾਸ ਜੀ ਦਾ ਪੈਰ ਪੈ ਗਿਆ। ਜਿਹੜੀ ਪਾਣੀ ਵਾਲੀ ਗਾਗਰ ਸੀ ਉਹ ਨਹੀਂ ਡੁੱਲਣ ਦਿੱਤੀ ਹੈ। ਭਾਵੇਂ ਆਪਣੇ ਗੋਡੇ ਦੇ ਸੱਟ ਵੱਜ ਗਈ, ਬਹੁਤ ਜ਼ਿਆਦਾ ਖੜਾਕ ਹੋਇਆ, ਖੜਾਕ ਹੋਇਆ। ਜੁਲਾਹਾ ਕਹਿਣ ਲੱਗਿਆ, ਜੁਲਾਹੀ ਕਹਿਣ ਲੱਗੀ, ਹੋਰ ਕੌਣ ਹੋਣਾ, ਆ ਇੱਕ ਕੁੜਮਾਂ ਦੇ ਬੈਠਾ ਆਇਆ ਅਮਰੂ ਨਥਾਵਾਂ, ਉਹ ਹੋਣਾ ਤੜਕੇ ਹੀ ਪਾਣੀ ਦੀ ਗਾਗਰ ਚੱਕੀ ਆਉਂਦਾ, ਲਿਆਉਂਦਾ, ਭੱਜਿਆ ਜਾਂਦਾ, ਲੈ ਕੇ ਆ ਜਾਂਦਾ। ਪਰ ਗੁਰੂ ਪ੍ਰਸਾਦ ਸੰਗਤ ਜੀ ਜਦੋਂ ਪਾਣੀ ਨਾ ਡੁੱਲਣ ਦਿੱਤਾ, ਜਾ ਕੇ ਦੂਜੇ ਪਾਤਸ਼ਾਹ ਨੂੰ ਇਸ਼ਨਾਨ ਕਰਾਇਆ। ਜਦੋਂ ਇਸ਼ਨਾਨ ਕਰਾਇਆ ਨਾ, ਦੂਜੇ ਪਾਤਸ਼ਾਹ ਕਹਿਣ ਲੱਗੇ, ਅਮਰਦਾਸ ਅੱਜ ਕੀ ਗੱਲ ਹੋ ਗਈ? ਪਾਤਸ਼ਾਹ ਕੁਛ ਨਹੀਂ ਹੋਇਆ। ਖੋਲੇ ਤਿੰਨ ਖੋਲੇ, ਚਾਰ ਖੋਲੇ, ਸਾਰੇ ਬਾਰਾਂ ਦੇ ਬਾਰਾਂ ਪਰਨੇ। ਕਹਿੰਦੇ ਕਦੇ ਲਾਏ ਨਹੀਂ ਪਰਨੇ ਦੇ ਉੱਤੇ। ਸਾਧ ਸੰਗਤ ਜੀ, ਕਿਉਂਕਿ ਮਨੁੱਖਾ ਜਨਮ ਦੇ ਵਿੱਚ ਆ ਕੇ ਸੇਵਾ ਹੋ ਸਕਦੀ ਹੈ। ਮਨੁੱਖ ਅਰਦਾਸ ਕੀਤੀ ਸਾਨੂੰ ਦੇਵਤਿਆਂ ਦਾ ਜਨਮ। ਅੰਗਦ ਸਾਹਿਬ ਜੀ ਨੇ ਸੇਵਾ ਕੀਤੀ ਗੁਰੂ ਨਾਨਕ ਸਾਹਿਬ ਜੀ ਦੀ,
ਅੱਜ ਅ, ਗਊਸ਼ਾਲਾ ਭਵਾਨੀਗੜ੍ਹ ਰਾਮਪੁਰਾ ਰੋਡ ਪਹੁੰਚੀ ਆ ਤੇ ਅ,
ਜੀ।
ਇਤਨੀ ਸੇਵਾ ਕੀਤੀ, ਨੈਣਾ ਜੀ ਤੋਂ ਅੰਗਦ ਬਣਾ ਦਿੱਤਾ ਗੁਰੂ ਨਾਨਕ ਸਾਹਿਬ ਜੀ ਨੇ।
ਬਹੁਤ ਖੁਸ਼ੀ ਹੋਈ ਆ। ਹਰ ਸਾਲ ਦਾ ਇਹ ਦੀ ਤਰ੍ਹਾਂ ਗੁਰੂ ਸਾਹਿਬ ਦਾ ਜਿਹੜਾ ਮੁਤਾਸਰਾ ਲੈਂਦੇ ਹੋਏ ਸ੍ਰੀ ਅਖੰਡ ਪਾਠ ਸਾਹਿਬ ਜਿਹੜੇ ਅ, ਆਰੰਭ ਕਰਾਏ ਸੀ, ਸੋ ਅੱਜ ਪੂਰਨ ਅ, ਜਿਹੜੇ ਭੋਗ ਪਾਏ ਗਏ ਨੇ।
ਗੁਰੂ ਅੰਗਦ ਸਾਹਿਬ ਜੀ ਗੱਦੀ ਤੇ
ਜੀ।
ਸੋ ਅੱਜ ਸਾਰੀ ਟੀਮ ਦੇ ਨਾਲ, ਮੇਰੇ ਨਾਲ ਬਾਈ ਜੀ ਅ, ਤਰਲੋਕ ਜੀ ਸਾਡੇ ਨਾਲ ਖੜੇ ਨੇ, ਸਾਡੇ ਨਗਰ ਕੌਂਸਲ ਦੇ ਪ੍ਰਧਾਨ ਨੇ, ਸਾਰੇ ਸਾਥੀ ਟੀਮ ਪਹੁੰਚੀ ਹੋਈ ਆ।
ਬੈਠੇ। ਉਸ ਤੋਂ ਬਾਅਦ ਤੀਜੇ ਪਾਤਸ਼ਾਹ ਗੁਰੂ ਅਮਰਦਾਸ ਸਾਹਿਬ ਜੀ, ਜਿਨ੍ਹਾਂ ਦੀ ਉਮਰ ਸਾਰੇ ਪਾਤਸ਼ਾਹਾਂ ਤੋਂ ਵੱਡੀ ਹੈ ਦਸਾਂ ਪਾਤਸ਼ਾਹੀਆਂ ਦੇ ਵਿੱਚੋਂ।
ਸੋ ਬਹੁਤ ਖੁਸ਼ੀ ਹੋਈ ਹੈ ਔਰ ਸਾਡਾ ਇਹ ਜਿਹੜਾ ਅ, ਪਰਿਵਾਰ ਆ, ਇਹ ਭਾਈਚਾਰਾ ਜਿਹੜਾ ਇਸੇ ਤਰ੍ਹਾਂ ਬਰਕਰਾਰ ਰਹੇ ਤੇ ਗਊਸ਼ਾਲਾ ਦੀ ਜਿਹੜੀ ਸੇਵਾ ਇਸੇ ਤਰ੍ਹਾਂ ਲੋਕ ਜਿਹੜੇ ਨਾਲ ਹੁੰਦੇ ਰਹਿਣ।
ਜ਼ਿਮੀਂਦਾਰੀ ਕਿੱਤਾ ਸੀ, ਅੰਮ੍ਰਿਤ ਵੇਲੇ ਉੱਠਣਾ, ਖੇਤੀ ਦਾ ਕੰਮ ਕਰਨਾ, ਨਾਲੇ ਜਦੋਂ ਸਾਰੇ
ਜੀ, ਗਊਸ਼ਾਲਾ ਦੇ ਵਿੱਚ ਸ਼ੈੱਡ ਪਾਇਆ ਜਾ ਰਿਹਾ, ਉਹਦੇ ਵੱਲੋਂ ਕੀ ਸਹਿਯੋਗ ਦਿੱਤਾ ਜਾ ਰਿਹਾ ਜੀ?
ਅ, ਗਊਸ਼ਾਲਾ ਦੇ ਸ਼ੈੱਡ ਦੇ ਲਈ ਅਸੀਂ ਸਰਕਾਰ ਦੇ ਵੱਲੋਂ ਦਸ ਲੱਖ ਰੁਪਏ ਦੀ ਗ੍ਰਾਂਟ ਆ ਜਿਹੜੀ ਇਸ ਗਊਸ਼ਾਲਾ ਨੂੰ ਜਿਹੜੀ ਦੇਣ ਜਾ ਰਹੇ ਹਾਂ।
ਤੀਰਥਾਂ ਦਾ ਪ੍ਰਭਾਵਨ ਕੀਤਾ ਗੁਰੂ ਅਮਰਦਾਸ ਸਾਹਿਬ ਜੀ ਨੇ।
ਠੀਕ ਹੈ ਜੀ।
ਜਿਹੜੀ ਭਤੀਜਿਆਂ ਵਾਂਗੂ ਸੀ ਨਾ ਗੁਰੂ ਅਮਰਦਾਸ ਸਾਹਿਬ ਦੀ।
ਮੈਮ, ਹੁਣੇ ਹੁਣੇ ਇੱਕ ਬਜਟ ਆਇਆ, ਉਹਦੇ ਬਾਰੇ ਕੀ ਓਪੀਨੀਅਨ ਹੈ ਜੀ? ਕਿਵੇਂ ਕਿਵੇਂ ਰਿਹਾ ਬਜਟ?
ਦੇਖੋ, ਜਿਹੜਾ ਬਜਟ ਹੈ ਅ, ਲੋਕ ਪੱਖੀ ਬਜਟ ਹੈ
ਗੁਰੂ ਅੰਗਦ ਸਾਹਿਬ ਜੀ ਦੀ ਬੇਟੀ ਸੀ।
ਜੀ।
ਔਰ ਪਹਿਲੀ ਵਾਰ ਇੱਕ ਇਤਿਹਾਸਕ ਫੈਸਲਾ ਜਿਹੜਾ ਅ, ਲਿਆ ਗਿਆ ਕਿ ਜਿਹੜੇ ਅ, ਸਿਹਤ ਦੇ ਜਿਹੜੇ ਮੁੱਖ ਮੰਤਰੀ ਅ, ਸਿਹਤ ਬੀਮਾ ਜਿਹੜੀ ਯੋਜਨਾ ਸੀਗੀ,
ਇੱਕ ਦਿਨ ਕੀ ਹੋਇਆ, ਬਹੁਤ ਤੀਰਥ ਯਾਤਰਾ ਕਰਤੀ, ਹਰਿਦੁਆਰ, ਨੈਣਾ ਦੇਵੀ, ਮਨਸਾ ਦੇਵੀ, ਸਾਰੇ ਤੀਰਥਾਂ ਦਾ ਪ੍ਰਭਾਵਨ ਕੀਤਾ।
ਜੀ।
ਗੁਰੂ ਅਮਰਦਾਸ ਸਾਹਿਬ ਜੀ ਨੇ।
ਉਹਦੇ ਵਿੱਚ ਹੁਣ ਤੱਕ ਉਨੱਤੀ ਲੱਖ ਕਾਰਡ ਸੀਗੇ ਤੇ ਮੁੱਖ
ਜੀ
ਇੱਕ ਦਿਨ ਜਿਹੜੀ ਭਤੀਜਣ ਨੂੰ ਸੀ, ਗੁਰੂ ਅੰਗਦ ਸਾਹਿਬ ਜੀ ਦੀ ਬੇਟੀ ਸੀ, ਮਧਾਣੀ ਵਿਵਤ ਰਹੀ ਹੈ।
ਮੰਤਰੀ ਸਾਹਿਬ ਨੇ ਉਹਨੂੰ ਵਧਾ ਕੇ ਬਿਨਾਂ ਕਿਸੇ ਵਿਤਕਰੇ ਤੋਂ ਸ਼ਹਿਰੀ ਤੇ ਪੇਂਡੂ ਸਾਰਿਆਂ ਦੇ ਲਈ ਪੈਂਹਠ ਲੱਖ ਤੋਂ ਕਾਰਡ ਜਿਹੜੇ ਨੇ ਪਰਿਵਾਰਾਂ ਦੇ ਜਿਹੜੇ ਉਹ ਕਾਰਡ ਜਿਹੜੇ ਬਣਾਉਣ ਦਾ ਜਿਹੜਾ ਟੀਚਾ ਲਿਆ ਤੇ ਨਾਲ ਹੀ ਜਿਹੜਾ ਪੰਜ ਲੱਖ ਰੁਪਈਆ ਜਿਹੜਾ ਮੁੱਖ ਮੰਤਰੀ ਰਾਹਤ ਫੰਡ ਸੀਗਾ, ਉਹਨੂੰ ਵਧਾ ਕੇ ਦਸ ਲੱਖ ਰੁਪਈਆ ਜਿਹੜਾ ਉਹ ਸਿਹਤ ਬੀਮਾ ਯੋਜਨਾ ਯੋਜਨਾ ਦੇ ਤਹਿਤ ਲੋਕਾਂ ਨੂੰ ਜਿਹੜਾ ਇਲਾਜ ਦੇ ਲਈ ਪੰਜਾਬ ਦੇ ਲੋਕਾਂ ਨੂੰ ਦਿੱਤਾ, ਜਿਹੜਾ ਕਿ ਬਹੁਤ ਵੱਡਾ ਇਤਿਹਾਸਕ ਫੈਸਲਾ।
ਅੰਮ੍ਰਿਤ ਵੇਲੇ ਉੱਠੇ ਹੈ, ਇਸ਼ਨਾਨ ਕੀਤਾ ਹੈ। ਪਹਿਲਾਂ ਮਾਈਆਂ ਮਧਾਣੀ ਪਾਉਂਦੀਆਂ ਹੁੰਦੀਆਂ। ਗੁਰੂ ਸਾਧ ਸੰਗਤ ਜੀ, ਬੀਬੀ ਨੇ ਮਧਾਣੀ ਪਾਈ ਹੈ, ਨਾਂ ਦੱਸਿਆ ਉਹਦਾ ਅਮਰੋ।
ਜੀ
ਔਰ ਨਾਲ ਹੀ ਨਹਿਰੀ ਪਾਣੀ ਦੇ ਲਈ ਸੰਗਰੂਰ ਜ਼ਿਲ੍ਹੇ ਦੇ ਲਈ ਮੈਂ ਵਿਸ਼ੇਸ਼ ਤੌਰ ਤੇ ਮੁੱਖ ਮੰਤਰੀ ਸਾਹਿਬ ਦਾ ਤੇ ਸਾਡੇ ਫਾਈਨਾਂਸ ਮਿਨਿਸਟਰ ਸਾਹਿਬ ਦਾ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਸੌ ਕਰੋੜ ਰੁਪਈਆ ਸੰਗਰੂਰ ਦੇ ਲਈ ਜਿਹੜਾ ਨਹਿਰੀ ਪਾਣੀ ਦੇ ਲਈ ਜਿਹੜਾ ਇਸ ਬਜਟ ਦੇ ਵਿੱਚ ਪ੍ਰੋਵੀਜ਼ਨ ਜਿਹੜੀ ਰੱਖੀ ਹੈ।
ਅਮਰੋ ਬੀਬੀ ਨੇ ਮਧਾਣੀ ਪਾਈ ਹੈ। ਜਦੋਂ ਮਧਾਣੀ ਪਾ ਕੇ ਸਤਿਨਾਮ ਵਾਹਿਗੁਰੂ ਆਖਿਆ, ਉਸ ਤੋਂ ਬਾਅਦ ਜਪਜੀ ਸਾਹਿਬ ਦਾ ਪਾਠ ਕੀਤਾ। ਆਸਾ ਜੀ ਦੀ ਵਾਰ ਦਾ ਬਾਣੀ ਸ਼ੁਰੂ ਕਰ ਲਈ। ਬਲਿਹਾਰੀ ਗੁਰ ਆਪਣੇ ਜਿਉ ਸਦਵਾਰ, ਜਿਨ ਮਾਨਸ ਦੇਵਤੇ ਕੀਏ ਕਰਤ ਨਾ ਲਾਗੀ ਵਾਰ।
ਤੇ ਨਾਲ ਹੀ ਸਾਡੇ ਜਿਹੜੇ ਐਮਐਲਏ ਸਾਹਿਬਾਨ ਨੇ, ਕਿਉਂਕਿ ਐਮਪੀ ਲੈਂਡ ਫੰਡ ਹੁੰਦਾ ਸੀਗਾ ਤੇ ਐਮਐਲਏ ਲੈਂਡ ਫੰਡ ਆ ਜਿਹੜਾ ਪੰਜ ਕਰੋੜ ਰੁਪਈਆ ਜਿਹੜਾ ਹਰੇਕ ਹਲਕੇ ਦੇ ਲਈ ਜਿਹੜਾ ਰੱਖਿਆ। ਸੋ ਵੱਡੇ ਇਤਿਹਾਸਕ ਫੈਸਲੇ ਨੇ ਜਿਹੜੇ ਇਸ ਬਜਟ ਦੇ ਵਿੱਚ।
ਜੇ ਤੋ ਚੰਦਾ ਉਗਵੈ ਸੂਰਜ ਚੜ੍ਹੈ ਅੰਧਾਰ, ਏਸੇ ਚਾਨਣ ਹੁੰਦਿਆਂ ਗੁਰ
ਬਟ ਆਪੋਜੀਸ਼ਨ ਵੱਲੋਂ ਐਲੀਗੇਸ਼ਨ ਲਗਾਇਆ ਜਾ ਰਿਹਾ ਹੈ ਕਿ ਪੰਜਾਬ ਸਿਰ ਕਰਜ਼ਾ ਲਗਾਤਾਰ ਵੱਧਦਾ ਜਾ ਰਿਹਾ ਹੈ।
ਦੇਖੋ, ਪੰਜਾਬ ਸਿਰ ਜਿਹੜਾ ਕਰਜ਼ਾ ਤਾਂ ਇਹ ਦੇ ਕੇ ਗਏ ਨੇ ਕਰਜ਼ੇ ਦੀਆਂ ਪੰਡਾਂ, ਤੇ ਅੱਜ ਪੰਜਾਬ ਦੇ ਬਜਟ ਦਾ ਜਿਹੜਾ ਵੱਡਾ ਹਿੱਸਾ ਹੈ ਉਹ ਇਹਨਾਂ ਦੇ ਦੁਆਰਾ ਚੱਕੇ ਗਏ ਕਰਜ਼ੇ ਦਾ ਜਿਹੜਾ ਵਿਆਜ ਹੈ ਤੇ ਉਹਨੂੰ ਮੋੜਨ ਦੇ ਵਿੱਚ ਲੱਗ ਜਾਂਦਾ।
ਬਿਨ ਘੋਰ ਅੰਧਾਰ। ਸ਼ਲੋਕ ਪੜਿਆ ਹੈ, ਬਾਬੇ ਨਾਨਕ ਦਾ ਸ਼ਲੋਕ ਸੀ। ਗੁਰੂ ਅਮਰ ਅਜੇ ਅਮਰ ਅਮਰਦਾਸ ਜੀ ਸੀ, ਗੁਰੂ ਵੀ ਸੀ।
ਅਸੀਂ ਤਾਂ ਮੂਲ ਵੀ ਮੋੜ ਰਹੇ ਹਾਂ।
ਅਮਰਦਾਸ ਜੀ ਨਿਗਾਹ ਕਰ,
ਜੀ
ਸੋ ਅਸੀਂ ਲੋਕਾਂ ਨਾਲ ਕਰਕੇ ਜਿਹੜੇ ਵਾਅਦੇ ਆਏ ਆ ਔਰ ਕੁਝ ਲੋਨ ਨੇ ਜਿਹੜੇ ਟੈਂਪਰੇਰੀ ਲਏ ਜਾਂਦੇ ਨੇ, ਜਿਹੜੇ ਸਾਲ ਦੇ ਵਿੱਚ ਮੋੜੇ ਜਾਂਦੇ ਆ।
ਇਹ ਤੇ ਮਧਾਣੀ ਚੱਲ ਰਹੀ ਹੈ, ਨਾਲ ਮਿੱਠੀ ਮਿੱਠੀ ਧੁੰਦੀ ਆਵਾਜ਼ ਆ ਰਹੀ ਹੈ, ਬਲਿਹਾਰੀ ਗੁਰ ਆਪਣੇ ਦਿਵਾੜੀ ਦਾ ਪਾਠ ਕੌਣ ਹੈ?
ਸੋ ਜਿਵੇਂ ਕਿ ਸਾਡੇ ਵਿੱਤ ਮੰਤਰੀ ਸਾਹਿਬ ਨੇ ਸੈਸ਼ਨ ਦੇ ਵਿੱਚ, ਸਦਨ ਦੇ ਵਿੱਚ ਵੀ ਇਹ ਚੀਜ਼ ਨੂੰ ਜਿਹੜੀ ਲੋਕਾਂ ਦੇ ਸਨਮੁਖ ਰੱਖੀ ਆ।
ਉੱਠੇ, ਪਹਿਲਾਂ ਆਪਣੀਆਂ ਚਾਰ ਦੀਵਾਰੀਆਂ
ਜੀ
ਸੋ ਵੱਡੇ ਜਿਹੜੇ ਕਦਮ ਨੇ ਮਾਨ ਸਰਕਾਰ ਆ ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ।
ਛੋਟੀਆਂ ਛੋਟੀਆਂ ਹੁੰਦੀਆਂ, ਕੰਧਾਂ ਉੱਪਰ ਦੀ ਟੱਪ ਜਾਂਦੇ, ਕਿਸੇ ਦੇ ਬਾਹਰ ਨੂੰ ਦਰਵਾਜ਼ਾ ਨਹੀਂ ਹੁੰਦਾ।
ਇੱਕ ਲੇਡੀਜ਼ ਦੇ ਗਿਆਰਾਂ ਸੌ ਰੁਪਏ ਵਾਲੀ ਜਿਹੜੀ ਉਹ ਅ, ਅਜੇ ਤੱਕ ਪੈਂਡਿੰਗ ਪਿਆ ਹੈ,
ਗੁਰੂ ਸਾਧ ਸੰਗਤ ਜੀ, ਆ
ਦੇਖੋ, ਪੰਜ
ਉਹਦੇ ਬਾਰੇ ਕੋਈ ਗੱਲ ਨਹੀਂ।
ਜਿਹੜਾ ਸਾਡਾ ਪਿਆਰ ਘਟਿਆ ਨਾ ਹੁਣ,
ਸਾਲ ਦੇ ਲਈ ਸਰਕਾਰ ਨੂੰ ਚੁਣਿਆ ਤੇ ਚਾਰ ਵੱਡੀਆਂ
ਜੀ
ਪਹਿਲਾਂ ਤਾਂ ਦੇਖੋ ਸਾਰਾ ਦਿਨ ਸਾਡਾ ਦਰਵਾਜ਼ੇ ਨਹੀਂ ਖੁੱਲਦਾ, ਕਿਸੇ ਦੇ ਗੁਆਂਢੀਆਂ ਦੇ
ਗਰੰਟੀਆਂ ਸਰਕਾਰ ਪੂਰੀਆਂ ਕਰ ਚੁੱਕੀ ਆ। ਦੋ ਸਾਲ ਸਰਕਾਰ ਦੇ ਪਿਆ ਤੇ ਵੀ ਬੜੀ ਜਲਦੀ ਪੂਰਾ ਕਰ ਲਵਾਂਗੇ।
ਠੀਕ ਹੈ ਜੀ, thank you.
ਜਵਾਕ ਸਾਡੇ ਘਰੇ ਆ।
ਜੀ ਅੱਜ ਗ- ਗਊਸ਼ਾਲਾ ਭੁਆ- ਭਵਾਨੀਗੜ੍ਹ ਵੱਲੋਂ ਇੱਥੇ ਇੱਕ ਪ੍ਰੋਗਰਾਮ ਰੱਖਿਆ ਗਿਆ, ਜਿਸ ਦੇ ਵਿੱਚ ਅ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਪ- ਪ੍ਰਕਾਸ਼ ਕਰਵਾਏ ਗਏ ਨੇ ਤੇ ਅੱਜ ਭੋਗ ਪਾਏ ਜਾ ਰਹੇ ਨੇਗੇ। ਤੇ ਇਸ ਮੌਕੇ ਅ, ਏਰੀਏ ਦੀ ਸੰਗਤ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਵੀ ਇੱਥੇ ਗਊਸ਼ਾਲਾ ਅ, ਗਊਆਂ ਦੀ ਸੇਵਾ ਦੇ ਲਈ ਸ਼ੈੱਡ ਬਣਾਇਆ ਜਾ ਰਿਹਾ, ਜਿਸ ਦੇ ਵਿੱਚ ਅ, ਸ- ਸਾਰਿਆਂ ਨੂੰ ਅਪੀਲ ਆ ਵੀ ਵੱਧ ਚੜ੍ਹ ਕੇ ਸਹਿਯੋਗ ਦਿਓ ਤੇ ਜਿਹੜਾ ਇਹ ਸ਼ੈੱਡ ਦਾ ਕੰਮ ਅੱਜ ਸਟਾਰਟ ਹੋਣ ਜਾ ਰਿਹਾ, ਇਹ ਆਪਣੇ ਨੇਪਰੇ 'ਚ ਚੜ੍ਹੇ ਤੇ ਗਊਆਂ ਦੀ ਤਾਂ ਕਿ ਸੇਵਾ ਸੰਭਾਲ ਕੀਤੀ ਜਾ ਸਕੇ।
ਜੀ ਸਰ, ਨ ਪੰਜਾਬ ਸਰਕਾਰ ਦਾ ਹੁਣੇ ਹੁਣੇ ਬਜਟ ਆਇਆ, ਉਸ ਬਜਟ ਦੇ ਵਿੱਚ ਨਵਾਂ ਕੀ ਹੈ?
ਦੇਖੋ ਜੀ, ਉਸ ਬਜਟ ਦੇ ਵਿੱਚ ਇੱਕ ਤਾਂ ਹ- ਹਰ ਇੱਕ ਐਮਐਲਏ ਨੂੰ, ਇੱਕ ਸੌ ਸਤਾਰਾਂ ਦੇ ਇੱਕ ਸੌ ਸਤਾਰਾਂ ਐਮਐਲਏ ਨੂੰ ਪੰਜ ਕਰੋੜ ਰੁਪਇਆ ਸਾਲਾਨਾ ਜਿਹੜਾ ਫੰਡ ਪਹਿਲਾਂ ਨਹੀਂ ਸੀਗਾ, ਸਿਰਫ ਦਿੱਲੀ ਦੇ ਵਿੱਚ ਹੁੰਦਾ ਸੀ ਐਮਐਲਏ ਨੂੰ ਸਾਲਾਨਾ ਫੰਡ, ਚਾਹੇ ਉਹ ਕਿਸੇ ਵੀ ਪਾਰਟੀ ਦਾ ਹੋਵੇ, ਉਹ ਫੰਡ ਪ੍ਰੋਵਾਈਡ ਹੋ ਰਹੇਗਾ।
ਜੀ
ਦੂਸਰਾ ਜਿਹੜਾ ਆਪਾਂ ਪੰਜ ਲੱਖ ਦਾ ਪਹਿਲਾਂ ਪੰਜ ਲੱਖ ਤੱਕ ਦਾ ਇਲਾਜ ਹੁੰਦਾ ਸੀ, ਉਹ ਪੰਜ ਲੱਖ ਤੋਂ ਵਧਾ ਕੇ ਦਸ ਲੱਖ ਤੱਕ ਕੀਤਾ ਗਿਆ।
ਜੀ ਜੀ
ਤੇ ਤੀਸਰਾ ਜਿਹੜਾ ਪਿੰਡਾਂ ਦੇ ਵਿਕਾਸ ਦੇ ਲਈ ਅਲੱਗ ਤੋਂ ਫੰਡ ਰੱਖਿਆ ਗਿਆ ਤੇ ਖਾਸ ਕਰਕੇ ਨੌਜਵਾਨਾਂ ਦੀ ਖੇਡਾਂ ਲਈ ਸ- ਸਟੇਡੀਅਮ ਬਣਾਉਣ ਲਈ, ਜਿੰਮਾਂ ਬਣਾਉਣ ਲਈ ਉਸ ਤੋਂ ਅਲੱਗ ਤੋਂ ਪ੍ਰਬੰਧ ਕੀਤਾ ਗਿਆ, ਤਾਂ ਕਿ ਜਿਹੜੇ ਨੌਜਵਾਨ ਨੇ ਉਹ ਨਸ਼ਿਆਂ ਤੋਂ ਦੂਰ ਰਹਿ ਕੇ ਖੇਡਾਂ ਵੱਲ ਉਤਸ਼ਾਹਿਤ ਹੋਣ।
ਜੀ ਪਰ ਗਿਆਰਾਂ ਸੌ ਦਾ ਜਿਹੜਾ ਔਰਤਾਂ ਦਾ ਮਸਲਾ ਸੀ, ਉਹ ਅਜੇ ਪੈਂਡਿੰਗ ਪਿਆ ਹੈ, ਉਹਦਾ ਕਿਤੇ ਨਜ਼ਰ ਨਹੀਂ ਆਇਆ।
ਬਿਲਕੁਲ ਜੀ, ਦੇਖੋ ਜੀ, ਉਸਦੀ ਪੂਰੀ ਤਰੀਕੇ ਨਾਲ ਡਾਟਾ ਤਿਆਰ ਕੀਤਾ ਗਿਆ। ਜਦੋਂ ਵੀ ਮਤਲਬ ਕਿ ਡਾਟਾ ਸਰਕਾਰ ਕੋਲ ਆਉਂਦਾ ਤਾਂ ਉਸੇ ਵੇਲੇ ਹੀ ਉਹ ਗਿਆਰਾਂ ਸੌ ਜਿਹੜਾ ਸਾਡੀ ਗਰੰਟੀ ਦਿੱਤੀ ਗਈ ਸੀਗੀ, ਉਹ ਅਸੀਂ ਪੂਰੇ ਕਰਾਂਗੇ।
ਠੀਕ ਹੈ ਜੀ, thank you. Goldy, ਸਭ ਤੋਂ ਪਹਿਲਾਂ ਅੱਜ ਦੇ ਪ੍ਰੋਗਰਾਮ ਬਾਰੇ।
ਸਭ ਤੋਂ ਮੈਂ ਕਹਿੰਦਾ ਕਿ ਸੁਭਾਗਾ ਸਮਾਂ ਉਹ ਹੁੰਦਾ ਹੈ ਜਦੋਂ ਸੰਗਤ ਇਕੱਠੀ ਹੋ ਕੇ ਇੱਕ ਚੰਗੇ ਕਾਰਜ ਲਈ, ਲੋਕਾਂ ਦੀ ਲੋਕ ਸੇਵਾ ਲਈ ਸਮਰਪਿਤ ਹੁੰਦੀ ਹੈ।
ਜੀ।
ਗਊਸ਼ਾਲਾ ਕਮੇਟੀ ਭਵਾਨੀਗੜ੍ਹ ਜਿਹੜੀ ਇਹ ਬਹੁਤ ਲੰਮੇ ਸਮੇਂ ਤੋਂ ਗਊਆਂ ਦੀ ਸੇਵਾ ਕਰ ਰਹੀ ਹੈ, ਇਸ ਇਲਾਕੇ ਦੀ ਸੇਵਾ ਕਰ ਰਹੀ ਹੈ ਤੇ ਗੁਰੂ ਮਹਾਰਾਜ ਦਾ ਓਟ ਆਸਰਾ ਲੈ ਕੇ ਜਿੱਥੇ ਇੱਥੇ ਆ ਕੇ ਜਦੋਂ ਇੱਕ ਮਿਸਾਲ ਮਿਲਦੀ ਹੈ, ਜਿਹੜੇ ਲੋਕ ਧਰਮ ਨੂੰ ਵੰਡਦੇ ਨੇ ਕਿ ਹਿੰਦੂ, ਮੁਸਲਿਮ, ਸਿੱਖ, ਈਸਾਈ ਅਲੱਗ-ਅਲੱਗ ਕਰਦੇ ਨੇ, ਪਰ ਇੱਥੇ ਆ ਕੇ ਮਿਸਾਲ ਦਿੰਦੇ ਨੇ ਕਿ ਭਾਈ ਗੁਰੂ ਨਾਨਕ ਦੇਵ ਜੀ ਦਾ ਫਲਸਫਾ, ਸਾਡੇ ਗੁਰੂਆਂ ਦਾ ਫਲਸਫਾ, ਸਾਡੇ ਸਾਰੇ ਰਹਿਨੁਮਾ ਦਾ ਫਲਸਫਾ ਜਿਹੜਾ ਹੈ ਉਹ ਇੱਕੋ ਹੈ ਕਿ ਜਿਹੜਾ ਸਾਰੇ ਧਰਮ, ਸਭ ਧਰਮ ਜਿਹੜੇ ਨੇ ਇੱਕ ਨੇ ਤੇ ਇੱਕੋ, ਜਿਵੇਂ ਕਹਿੰਦਾ ਵੀ ਸਾਰੇ ਇੱਕ ਸ੍ਰਿਸ਼ਟੀ ਦੇ ਵਿੱਚ ਇੱਕੋ ਬੀਜ ਤੋਂ ਉਪਜੀ ਹੋਈ ਇਹ ਸਾਰੇ ਅਸੀਂ ਲੋਕ ਹਾਂ।
ਜੀ।
ਸੋ ਅੱਜ ਇਹਨਾਂ ਦਾ ਉਪਰਾਲਾ ਜਿਹੜਾ ਬੜਾ ਹੀ ਚੰਗਾ, ਬੜਾ ਹੀ ਨੇਕ ਉਪਰਾਲਾ। ਹਰ ਸਾਲ ਦੀ ਤਰ੍ਹਾਂ ਜਿਹੜਾ ਸ਼੍ਰੀ ਅਖੰਡ ਪਾਠ ਸਾਹਿਬ ਦਾ ਪ੍ਰਕਾਸ਼ ਕਰਾਉਂਦੇ ਨੇ, ਭੋਗ ਹੁੰਦੇ ਨੇ, ਉਹਦੇ ਉਪਰੰਤ ਸੰਗਤ ਆਉਂਦੀ ਹੈ, ਲੰਗਰ ਪ੍ਰਸ਼ਾਦਾ। ਤੇ ਮੈਂ ਤਾਂ ਸੰਗ ਸਾਰੇ ਇਲਾਕੇ ਨੂੰ ਕਹੂੰਗਾ ਕਿ ਇਹਨਾਂ ਦੀ ਜਿੰਨੀ ਮਦਦ ਕੀਤੀ ਜਾ ਸਕੇ, ਜਿੰਨੀ ਇਹਨਾਂ ਦੇ ਨਾਲ ਖੜਿਆ ਜਾ ਸਕੇ, ਕਿਉਂਕਿ ਗਊ ਦੀ ਸੇਵਾ ਵੀ ਬਹੁਤ ਉੱਤਮ ਸੇਵਾ ਮੰਨੀ ਜਾਂਦੀ ਹੈ। ਸੋ ਸਾਰੇ ਪ੍ਰਧਾਨ ਸਾਹਿਬ, ਕਮੇਟੀ ਮੈਂਬਰਾਂ ਸਾਹਿਬਾਨ ਵਧਾਈ ਦੇ ਪਾਤਰ ਨੇ ਤੇ ਸਾਨੂੰ ਚਾਹੀਦਾ ਕਿ ਮੈਨੂੰ ਜਿਹੜਾ ਹੁਣੇ ਦੱਸਿਆ ਕਿ ਇੱਕ ਸ਼ੈੱਡ ਵੀ ਇੱਥੇ ਜਿਹੜਾ ਪੈ ਰਿਹਾ, ਤਕਰੀਬਨ ਪੰਜਾਹ ਸੱਠ ਲੱਖ ਰੁਪਈਆ ਜਿਹੜਾ ਉਹ ਇਸ ਸ਼ੈੱਡ ਤੇ ਲੱਗਣਾ ਹੈ। ਸੋ ਜਿੰਨੀ ਸੇਵਾ ਤਿਲ ਫੁੱਲ, ਕਿਉਂਕਿ ਹਰ ਬੰਦਾ ਜੇ ਦਸਵੰਧ ਕੱਢਣ ਲੱਗ ਜੇ ਤਾਂ ਮੈਨੂੰ ਲੱਗਦਾ ਇਹੋ ਜਿਹੇ ਵੱਡੇ ਕਾਰਜ ਜਿਹੜੇ ਨੇ ਬਹੁਤ ਛੋਟੇ ਹੋ ਜਾਂਦੇ ਨੇ। ਸੋ ਸਾਨੂੰ ਸਾਰਿਆਂ ਨੂੰ ਇਹਨਾਂ ਦੀ ਮਦਦ ਕਰਨੀ ਚਾਹੀਦੀ ਹੈ ਤੇ ਉਸ ਗੁਰੂ ਦਾ ਓਟ ਆਸਰਾ ਲੈ ਕੇ ਸਾਰੀ ਭਵਾਨੀਗੜ੍ਹ ਏਰੀਏ ਦੀ ਸੰਗਤ ਜਿਹੜੀ ਹੈ ਉਹ ਇਕੱਠੇ ਹੋ ਕੇ ਸਭ ਤੇ ਮੈਂ ਕਹਿੰਦਾ ਪਰਮਾਤਮਾ ਚੜ੍ਹਦੀ ਕਲਾ ਰੱਖੇ ਤੇ ਸਭ ਨੂੰ ਸਮਰੱਥ ਬਣਾਵੇ ਕਿ ਇਹੋ ਜਿਹੇ ਲੋਕਾਂ ਦਾ ਸਹਿਯੋਗ ਕਰ ਸਕੇ।
ਗੋਲਡੀ ਜੀ, ਹੁਣੇ ਹੁਣੇ ਪੰਜਾਬ ਸਰਕਾਰ ਦਾ ਬਜਟ ਆ ਕੇ ਰੱਖ ਆ ਕੇ ਗਿਆ, ਉਹਦੇ ਬਾਰੇ ਕੀ ਕਹੋਗੇ?
ਦੇਖੋ, ਬਜਟ ਤਾਂ ਜੀ ਗੱਲ ਇਹ ਹੈ ਵੀ ਜਿਹੜੇ ਲੋਕ ਪਿਛਲੇ ਦੋ ਹਜ਼ਾਰ ਬਾਈ ਤੋਂ ਬੀਬੀਆਂ ਦੇ ਪੈਸਿਆਂ ਦੀ ਗੱਲ ਕਰਦੇ ਸੀ, ਮੈਡੀਕਲ ਕਾਲਜਾਂ ਦੀ ਗੱਲ ਕਰਦੇ ਸੀ, ਸਕੂਲਾਂ ਦੀ ਗੱਲ ਕਰਦੇ ਸੀ, ਪੰਜਾਬ ਦੇ ਵਿੱਚ ਖਜ਼ਾਨੇ ਨੂੰ ਪਹਿਲੇ ਚਾਰ ਮਹੀਨਿਆਂ 'ਚ ਭਰਨ ਦੀ ਗੱਲ ਕਰਦੇ ਸੀ, ਪੰਜਾਬ 'ਚੋਂ ਨਸ਼ਾ ਖਤਮ ਕਰਨ ਦੀ ਗੱਲ ਕਰਦੇ ਸੀ, ਕਰਪਸ਼ਨ ਖਤਮ ਕਰਨ ਦੀ ਗੱਲ ਕਰਦੇ ਸੀ, ਜਿਹੜੇ ਕਹਿੰਦੇ ਸੀ ਕਿ ਪੰਜਾਬ ਨੂੰ ਅਸੀਂ ਐਨ ਪੂਰਾ ਰੰਗਲਾ ਪੰਜਾਬ ਬਣਾ ਦਾਂਗੇ, ਅੱਜ ਹਾਲਾਤ ਇਸ ਇਸ ਕਗਾਰ ਤੇ ਪੰਜਾਬ ਪਹੁੰਚਿਆ ਪਿਆ ਕਿ ਹੋ ਸਕਦਾ ਕਿ ਅਗਲੇ ਸਾਲ ਤੱਕ ਜਿਵੇਂ ਸ਼੍ਰੀਲੰਕਾ ਵਾਂਗੂ ਪੰਜਾਬ ਦੇ ਵਿੱਚ ਵੀ ਇੱਕ ਫਾਈਨੈਂਸ਼ੀਅਲ ਕ੍ਰਾਈਸਿਸ ਆ ਜੇ।
ਜੀ। ਜੀ।
ਇਹ ਬਜਟ ਜਿਹੜਾ ਜਿੱਥੇ ਆਮ ਲੋਕਾਂ ਨੂੰ, ਮੈਨੂੰ ਤਾਂ ਇਹ ਨਵੀਂ ਚੀਜ਼ ਦੱਸੋ ਇਹਦੇ 'ਚ ਕੀ ਇਹੋ ਜਿਹਾ ਕੀਤਾ ਹੈ, ਜਾਂ ਕੋਈ ਜਿਹੜੀਆਂ ਚੀਜ਼ਾਂ ਅੱਜ ਤੋਂ ਮੈਡੀਕਲ ਕਾਲਜ ਸਾਡੇ ਇਹਦੇ ਵਾਸਤੇ ਪੈਸੇ ਕਿੱਥੇ ਰੱਖੇ ਨੇ?
ਉਹ ਤਾਂ ਕਹਿੰਦੇ ਨਵਾਂ ਉਹ ਤਾਂ ਕਹਿੰਦੇ ਨਵਾਂ ਟੈਕਸ ਅਸੀਂ ਲਗਾ ਹੀ ਨਹੀਂ ਕੋਈ।
ਅਨਾਉਂਸਮੈਂਟਸ ਬਹੁਤ ਨੇ। ਨਹੀਂ, ਨਵਾਂ ਟੈਕਸ ਨਹੀਂ ਲਾਉਂਦੇ ਜੀ। ਨਵਾਂ ਟੈਕਸ ਤਾਂ ਤਾਂ ਲਾਉਣਗੇ ਜੇ ਕੋਈ ਗੱਲਬਾਤ ਬਣਦੀ ਹੋਊਗੀ।
ਜੀ।
ਨਵਾਂ ਟੈਕਸ ਨਹੀਂ ਲਾ ਰਹੇ, ਪਰ ਟੈਕਸ ਦੇ ਨਾਲ ਨਾਲ ਤੁਸੀਂ ਵੀ ਦੇਖੋ ਕਰ ਕੀ ਰਿਹਾ ਅਸੀਂ।
ਜੀ।
ਤੁਸੀਂ ਡਿਵੈਲਪਮੈਂਟ ਲਈ ਕੀ ਰੱਖਿਆ, ਤੁਸੀਂ ਲੋਕਾਂ ਦੇ ਲਈ ਕੀ ਰੱਖਿਆ, ਤੁਸੀਂ ਆਮ ਮੁਲਾਜ਼ਮਾਂ ਲਈ ਕੀ ਰੱਖਿਆ?
ਹੂੰ।
ਤੁਸੀਂ ਜਿਹੜੀ ਆ ਆ ਗਊਸ਼ਾਲਾ ਦੇ, ਜਦੋਂ ਅਕਾਲੀ ਦਲ ਦੀ ਸਰਕਾਰ ਸੀ, ਗਊਸ਼ਾਲਾ ਨੂੰ ਵੀ ਬਹੁਤ ਸਾਰੇ ਫੰਡ ਆਉਂਦੇ ਹੁੰਦੇ, ਗਊਸ਼ਾਲਾ ਬੋਰਡ ਬਣਿਆ ਹੁੰਦਾ ਸੀ, ਤੇ ਅੱਜ ਇਹਨਾਂ ਲਈ ਕੀ ਰੱਖਿਆ?
ਜੀ।
ਅੱਜ ਵਪਾਰੀਆਂ ਲਈ ਕੀ ਰੱਖਿਆ? ਅੱਜ ਜਿਹੜੇ ਆਮ ਜਿਹੜੇ ਗਰੀਬ ਪਰਿਵਾਰ ਨੇ ਉਹਨਾਂ ਲਈ ਕੀ ਰੱਖਿਆ? ਜਿਹੜੇ ਕਹਿੰਦੇ ਸੀ ਅਸੀਂ ਗਿਆਰਾਂ ਸੌ ਰੁਪਈਆ ਹਰ ਮਹੀਨੇ ਦੇਵਾਂਗੇ ਤੇ ਅੱਜ ਤੀਜਾ ਸਾਲ ਟੱਪ ਗਿਆ, ਚੌਥਾ ਸਾਲ ਸ਼ੁਰੂ ਹੋ ਗਿਆ, ਆਹ ਸਾਲ 'ਚ ਵੀ ਕੁਝ ਨਹੀਂ ਹੈ। ਸੋ ਬਹੁਤ ਸਾਰੀਆਂ ਇਹੋ ਜਿਹੀਆਂ ਅਨਾਉਂਸਮੈਂਟ ਜ਼ਰੂਰ ਨੇ, ਪਰ ਕਾਰਵਾਈ ਕੋਈ ਨਹੀਂ ਹੈ।
ਗੋਲਡੀ ਜੀ, ਕਾਕੇ ਵਾਲੇ ਮਸਲੇ ਦੇ ਵਿੱਚ ਤੁਸੀਂ ਬਹੁਤ ਵੱਡੇ ਲੈਵਲ ਤੇ ਐਜੀਟੇਸ਼ਨ ਕਰੀ, ਉਹਦਾ ਓਵਰਆਲ ਆਊਟਪੁੱਟ ਕੀ ਰਹੀ?
ਦੇਖੋ, ਆਊਟਪੁੱਟ ਤਾਂ ਇਹ ਹੈ ਜੀ, ਸਰਕਾਰ ਇਹਨਾਂ ਦੀ ਹੈ। ਮੈਂ ਤਾਂ ਹੈਰਾਨੀ ਦੀ ਗੱਲ ਹੈ ਕਿ ਸੋ ਦੇਖ ਰਿਹਾ ਪਚੱਤਰ ਸਾਲਾਂ 'ਚ ਇਹੋ ਜਿਹੀ ਧੱਕੇਸ਼ਾਹੀ ਮੈਂ ਨਹੀਂ ਕਦੇ ਦੇਖੀ।
ਹੂੰ
ਪਹਿਲੀ ਗੱਲ ਪੈਸੇ ਮੰਗਣੇ, ਰਿਸ਼ਵਤਖੋਰੀ, ਫਿਰ ਉਹ ਤੋਂ ਬਾਅਦ ਉਹਨਾਂ ਦਾ ਨੁਕਸਾਨ ਵੀ ਕਰਨਾ।
ਜੀ।
ਤੁਸੀਂ ਬੀਬਾ ਜੀ ਵਿਧਾਨ ਸਭਾ 'ਚ ਬੋਲ ਰਹੇ ਨੇ ਕਿ ਜੀ ਇਹਨਾਂ ਦੀਆਂ ਬੱਸਾਂ ਪੰਜਾਬ 'ਚ ਭਾਈ ਹਜ਼ਾਰਾਂ ਟਰਾਂਸਪੋਰਟਰ ਹੈ, ਕੀ ਤੈਨੂੰ ਆਪਣੇ ਇਲਾਕੇ ਲਈ ਟਰਾਂਸਪੋਰਟਰ ਦਿਸਦੇ ਨੇ? ਫਿਰ ਉਹ ਤੋਂ ਬਾਅਦ ਉਸ ਤੋਂ ਬਾਅਦ ਬੇਇੱਜ਼ਤੀ ਉਹ ਮੰਤਰੀ ਨੇ ਕੀਤੀ, ਕਹਿੰਦਾ ਪੰਜਾਬ ਤਾਂ ਕੋਈ ਬੱਸ ਹੀ ਨਜਾਇਜ਼ ਨਹੀਂ ਚੱਲਦੀ, ਭਾਈ ਕਿਸੇ ਦਾ ਟੈਕਸੀ ਬਕਾਇਆ ਨਹੀਂ ਰਹਿੰਦਾ।
ਹੂੰ ਹੂੰ
ਬੀਬਾ ਜੀ, ਇਹ ਤਾਂ ਜਿਹੜੇ ਬੰਦੇ ਨੇ, ਮੈਨੂੰ ਤਾਂ ਇਹ ਪਤਾ ਲੱਗਿਆ ਵੀ ਇੱਕ ਸਾਲ ਤੋਂ ਖੜੀਆਂ ਬੱਸਾਂ ਦੇ ਵੀ ਟੈਕਸ ਭਰੀ ਜਾਂਦੇ ਨੇ।
ਹੂੰ
ਤੁਸੀਂ ਘੱਟੋ ਘੱਟ ਮੰਨ ਲਿਆ ਤੁਹਾਡਾ ਕੋਈ ਨਿੱਜੀ ਕੜਾ ਹੈ, ਵਿਧਾਨ ਸਭਾ 'ਚ ਭਵਾਨੀਗੜ੍ਹ ਏਰੀਏ ਦੇ ਬਹੁਤ ਮਸਲੇ ਨੇ, ਸੰਗਰੂਰ ਹਲਕੇ ਦੇ ਬਹੁਤ ਮਸਲੇ ਨੇ, ਉਹਨਾਂ ਨੂੰ ਉਠਾਉਣ ਦੀ ਕੋਸ਼ਿਸ਼ ਕਰੋ।
ਹੂੰ
ਜਿਹੜੇ ਨਿੱਜੀ ਮਸਲੇ ਨੇ ਉਹ ਤੁਸੀਂ ਹੋਰ ਬਹੁਤ ਪਲੇਟਫਾਰਮ ਹੁੰਦੇ ਨੇ, ਉੱਥੇ ਗੱਲ ਕਰ ਲਈਦੀ ਹੈ। ਤੇ ਕਾਕੇ ਦੇ ਮਸਲੇ ਲਈ ਅਸੀਂ ਹਮੇਸ਼ਾ ਸੰਘਰਸ਼ ਦੇ ਵਿੱਚ ਰਹੇ ਹਾਂ, ਅੱਗੇ ਵੀ ਆਉਣਾ, ਅਸੀਂ ਸਿੱਟ ਦੀ ਵੇਟ ਕਰ ਰਹੇ ਹਾਂ ਕਿ ਉਹ ਨਤੀਜਾ ਕੀ ਦਿੰਦੀ ਹੈ, ਉਹ ਤੋਂ ਬਾਅਦ ਫਿਰ ਅਗਲਾ ਐਕਸ਼ਨ।
ਜੀ।